ਹਾਂ,
ਨਿੰਬੂ ਲਿਆਏ ਤੋੜ ਕੇ।
ਨਿੰਬੂ ਕਾਹਤੋਂ ਲਈ ਬੈਠੇ ਆਪਾਂ? ਐ ਵੀ ਦੱਸੋ ਕਾਹਦੇ ਕਿਆ।
ਰਾਤ ਨੂੰ ਹੀ ਨਾ ਕਿਤੇ ਦਰਵਾਜ਼ੇ ਮੂਹਰੇ ਰੱਖਿਆ ਓ।
ਨਹੀਂ, ਨਹੀਂ, ਇਹ ਬੇਲ ਪੂਰੀ ਖਾਣੀ ਹੈ।
ਆਪੇ ਤਾਂ ਮੰਗਾਏ ਨਿੰਬੂ ਫਿਰ।
ਸਾਰਾ ਪਿੰਡ ਘੁਮਾ ਦੇ ਨਿੰਬੂ ਚਾਰ ਮਿਲੇ ਸਾਲੇ।
ਚਾਰ ਹੈ?
ਹਾਂ, ਤਿੰਨ ਚਾਰ ਘਰਾਂ।
ਨਿੰਬੀ ਹੈ। ਪੰਜ, ਸੱਤ।
ਤਿੰਨ ਚਾਰ ਘਰ ਡਾਕਾ ਮਾਰਿਆ।
ਕੌਣ?
ਇਹਨੂੰ ਤਾਂ ਲੈ ਕੇ ਨਾ ਜਾਵੇ, ਇਹ ਸਾਰੇ ਛੁੱਟੀਆਂ ਬਣਾਉਣੇ ਵਾਲੇ ਸਨੈਪਚੈਟ ਪਾਉਣ ਲੱਗ ਗਏ, ਉੱਧਰ ਲਾਈਟਾਂ ਬਾਲਣ ਲੱਗ ਗਏ।
ਹਾਂ।
ਮੈਂ ਕਿਹਾ ਤੁਸੀਂ ਤਾਂ ਕੁੱਟ ਕਰਾਉਣੇ ਵਾਲੇ, ਆਪਣੇ ਛੁੱਟੀਆਂ ਬਣਾਉਣੇ ਵਾਲੇ।
ਨਹੀਂ, ਇੱਕ ਤਾਂ ਤੁਸੀਂ ਕਿਤੇ ਨਿੰਬੂ ਤੋੜਨ ਗਏ।
ਓ ਬਾਈ, ਮੇਰੀ ਗੱਲ ਸੁਣ।
ਉੱਪਰ ਤਾਂ ਤੁਸੀਂ ਸਨੈਪਚੈਟਾਂ ਬਣਾਉਂਦੇ ਆ।
ਵੀ ਤਾਂ ਗਏ, ਨਿੰਬੂ ਤੋੜਨ ਲੰਘ ਗਏ, ਕੰਧ 'ਤੇ ਚੜ੍ਹ ਗਏ, ਚੱਲ ਚੜ੍ਹ ਗਏ। ਇਹਨੂੰ ਚੱਕਿਆ ਸਾਹਿਬ ਨੇ ਗੋਦੀ। ਚੱਲ ਇਹਦੀ ਚੱਪਲ ਗਿਰ ਗਈ ਨਾਲੀ 'ਚ। ਇਹ ਉਧਰ ਗਿਆ, ਮੈਨੂੰ ਚੱਕਿਆ, ਮੋਢੇ 'ਤੇ ਬਿਠਾਇਆ। ਤਾਂ ਚੱਕਿਆ, ਮੈਂ ਨਿੰਬੂ ਤੋੜੇ, ਕੰਧ ਅੱਧ ਕੇ ਵਿਚਾਰੇ ਹੀ ਰਹਿ ਗਏ। ਜਦ ਦੇਖਿਆ ਜਾਵੇ ਤਾਂ ਕਵਰਨਾ ਪਿਆ ਗਲ ਮਾ। ਇਹ ਬਾਹਰ ਲੜ ਕੇ ਉਹਨੇ।
ਨਹੀਂ, ਤੈਨੂੰ ਨੇ ਮੋਢੇ ਉੱਪਰ ਬਿਠਾ ਲਿਆ ਤਾਂ।
ਹੈਂ? ਮੈਂ ਤਾਂ ਬਚ ਗਿਆ।
ਇਹ ਉੱਪਰ ਹੀ ਲੜ।
ਮੈਂ ਨਾਲ ਹੀ ਮੈਂ ਕੂਕਾ ਛੱਡਣ ਲੱਗਿਆ ਹੋਇਆ, ਜਦ ਤੱਕ ਗਾਇਬ ਹੋ ਗਈ, ਗਾਇਬ। ਪਤਾ ਨਹੀਂ ਕਿੱਥੇ ਗਏ।
ਕੁੰਡੇ ਜਿਹੇ ਚ ਤਾਂ ਹੱਥੇ ਫਸੇ ਪਏ ਰਹਿ ਗਏ।
ਵੀਡੀਓ ਵਾਲਾ ਕੰਮ ਨਾ ਹੋ ਗਿਆ, ਪੈਂਟ ਕਿਤੇ ਕੁੰਡੇ 'ਚ ਫਸੀ ਵੀ ਰਹਿ ਜਾਂਦੀ ਉੱਪਰ।
ਮੇਰਾ ਕੁੰਡੇ ਹੀ ਨੂੰ ਫਸ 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 ਕੇ ਬਹਿ ਗਿਆ ਉੱਥੇ।
ਫਸ ਕੇ, ਫਸ ਕੇ ਬਹਿ ਗਿਆ।
ਚੋਰੀ ਕਰਨੀ ਸੌਖੀ ਨਹੀਂ ਹੈਗੀ।
ਡਾਕਾ ਮਾਰਿਆ, ਜੀਭ ਵੀ ਤਤਲਾਉਂਦੀ ਹੈ, ਦੇਖ ਲੈ।
ਚੋਰੀ ਵੀ ਕਾਹਦੇ ਕਰੀ?
ਬਾਈ, ਚੋਰੀ ਵੀ ਲੈ ਲੈ।
ਓ ਬਾਈ, ਹੁਣ ਐ ਵੀ ਦੱਸ ਹੁਣ।
ਸ਼ੇਰ ਦੇ ਘਰ।
ਬਣਾਉਣਾ ਕਿਆ ਏ?
ਹੁਣ ਐ ਵੀ ਦੱਸ ਹੁਣ ਆਪਾਂ ਨੇ ਬਣਾਉਣਾ ਵੀ ਕਿਆ ਹੈ।
ਇੰਨੀ ਮਿਹਨਤ ਵੀ ਕਰੀ।
ਇੰਨੀ ਮਿਹਨਤ ਵੀ ਕਰੀ।
ਗੱਲ ਤਾਂ ਸੁਣ ਲੈ ਹੁਣ। ਹਾਂ। ਚੋਰੀ ਵੀ ਸ਼ੇਰ ਦੇ ਘਰਾਂ ਕਰਨ ਗਏ ਆ।
ਮੇਰੀ ਗੱਲ ਸੁਣੋ, ਤੁਸੀਂ ਤਾਂ ਦੋਵਾਂ ਨੇ ਦਿਖਣਾ ਨਹੀਂ ਦਾ, ਸਾਹਿਬਜੋਤ ਦਾ ਕਿਆ ਹਾਲ ਹੋਣਾ ਤਾ। ਤੂੰ ਦੇਖ।
ਦੇਖ।
ਪੰਚ ਨੇ ਤਾਂ ਨੀਲ ਵੀ ਨਹੀਂ ਦਿਖਦਾ ਭਾਈ।
ਬਾਈ, ਮੇਰੀ ਗੱਲ ਸੁਣ। ਉਹ ਸਹਿਜ ਬੜਾ ਸੋਹਣਾ ਸਨੈਪਚੈਟ ਬਣਾਉਂਦੇ ਆ, ਚੱਲ ਚੜੂੰਗੀ ਤਾਂ ਸਹੀ, ਜਿਹੜੇ ਅਗਲੇ ਚਿੱਤਰ ਕੁੱਟਣੇ ਨਾ ਆ ਗਏ।
ਪਰਦਾ ਦੇਖੀ ਤੇ ਪਾਏ ਰੱਖੀ ਬੜੇ, ਇੱਕ ਨਾ ਗਲੀਆਂ 'ਚ ਬੰਜਾਰਾ ਫਿਰਦਾ ਹੁੰਦਾ।
ਜਿਹੜੀ ਕਰਦਾ, ਪਰ ਦੇਖ ਪਹਿਲਾਂ ਕਿਆ ਹੋ ਗਿਆ ਬਾਈ, ਮੈਂ ਤਾਂ ਤੱਕ
ਹੁਣ ਕਿੱਥੇ ਗਿਆ ਸਾਹਿਬਜੋਤ?
ਕਹਿੰਦਾ ਉਦੋਂ ਖੜਾ ਕਰਨਾ।
ਦੋ ਲੜੀ ਲੈ ਕੇ ਹੁਣ ਘਰ ਨੂੰ ਗਿਆ।
ਦੋ ਲੜੀ ਪੱਗ ਗਲ ਚ ਪਾ ਕੇ ਗਿਆ ਘਰ ਨੂੰ।
ਐਨਕ ਤਾਂ ਲੈ ਕੇ ਨਾ ਜਾਵੇ ਬਾਈ ਇਹ।
ਲੈ ਹੁਣ ਫਿਰ ਚੀਜ਼ ਦਿਖਾਈਏ ਤੁਹਾਨੂੰ ਕਿਆ ਬਣਾਉਣਾ ਏ।
ਹਾਂ।
ਦੱਸੋ, ਕੱਢੋ ਵੀ।
ਸਮੱਗਰੀ ਤਾਂ ਹੈ ਨਹੀਂ ਸਾਡੇ ਕੋਲ।
ਪਾਟ ਰੱਖਣ ਲੱਗਿਆ ਉਰੇ।
ਆ ਇੱਥੇ ਦੇਖੋ ਬੰਦੇ ਬੈਠੇ। ਇਹ ਤੁਸੀਂ ਕਿਹੜੇ ਖੱਲ ਖੂੰਜੇ ਬੈਠੇ ਸੀ?
ਲਿਆ ਸਮਾਨ ਦੇ ਬੰਦੇ। ਸਮਾਨ ਦੋ। ਰਾਤ ਕੱਟਣੀ ਐ।
ਆ ਦੇ।
ਆ ਲੈਣੀਆਂ ਪਕੌੜੀਆਂ, ਨਿੰਬੂ।
ਇੰਨੀ ਕੁ ਪਕੌੜੀਆਂ ਵਿੱਚੇ ਸਾਡੇ ਤੁਸੀਂ ਚਿੱਤਰ ਕਟਾਉਣਾ। ਉਹ ਵੀ 20 ਰੁਪਏ ਦਾ ਪੈਕਟ, ਸਾਨੂੰ ਦੱਸ ਦਿੰਦੇ, ਅਸੀਂ ਪਹਿਲੇ ਹੀ ਜੁਗਾੜ ਕਰ ਲੈਂਦੇ।
ਚਲੋ ਨਿੰਬੂ ਬਾਅਦ ਚ ਕੱਟੂਗੇ, ਪਹਿਲਾਂ ਗੋਲੀਆਂ ਦੇ ਲਈਏ।
ਉਹ ਬਣਾਤੀ ਰਾਣੀ।
ਰਾਣੀ।
ਚੋਟ ਬਿੱਲ ਤੋਂ ਗਾਣੇ, ਚੋਟ ਬਿੱਲ।
ਉਹ ਲਿਫਾਫੇ ਲੈ ਆਏ ਤੇ ਜੀ ਤੁਸੀਂ?
ਹਾਂ, ਲਫਾਫੇ।
ਇਹਦੇ ਨਾ ਕਰਦੀ ਬੈਨਾਂ ਤੇ ਬਚਾਓ ਆਪਣਾ।
ਲਿਫਾਫੇ ਲੈ।
ਆ ਬਾਈ, ਇਹ ਸਾਡਾ ਐਕਸਪੈਰੀਮੈਂਟ ਕਾਮਯਾਬ ਹੋ ਗਿਆ।
ਉਹ ਐਂ ਵੀ ਦੱਸ ਦੋ।
ਹੈਂ?
ਜਿਹੜੇ ਲੰਬੇ ਲੰਬੇ ਜਿਹੇ ਲਮਕਦੇ ਆ।
ਮੈਂ ਕਹਿੰਦਾ 50,000 ਦੇ ਤਾਂ ਤੁਸੀਂ ਲਫਾਫੇ ਦੱਸ ਦੇ।
ਜਿਹੜੇ ਸੜਕ ਤੱਕ ਆਉਂਦੇ ਆ, ਫੈਲਦੇ ਹੀ।
ਉਹ ਐਂ ਵੀ ਦੱਸ ਦੋ, ਐਂ ਵੀ ਦੱਸ ਦੋ, ਲਾਏ ਵੀ ਕਾਹਦੇ।
ਹਾਂ।
ਦੱਸ ਤਾਂ ਸੁਣ, ਮੈਂ ਤਾਂ ਪਾਲ ਵਾਲੀ ਨੂੰ ਕਹਿੰਦਾ ਵੀ ਡਾਕਾ ਮਾਰ ਲਿਆ, ਲਿਫਾਫੇ ਦੀ ਘਾਟ ਹੁੰਦੀ ਪਾਲ ਵਾਲੀ ਕੋ।
ਨਵੇਂ ਲੇਤਾ।
ਤਾਂ ਕੀ ਹੁੰਦਾ, ਬੰਦਾ ਜਾ।
ਪਾ ਦੇ, ਫਿਰ ਕਿਆ ਹੋ ਗਿਆ?
ਕਿਤੇ ਦੱਬਦਾ।
ਪਾ ਦੇ।
ਹੁੰਦੇ ਨਹੀਂ ਉਹਦੇ ਕੋਲ।
ਹੈਂ?
ਕੁਰਕਰਿਆਂ ਦੇ ਪਾੜ ਪਾੜ ਕਰੀ ਜਾਂਦੀ ਹੈ।
ਓ ਬਾਈ।
ਹੋ ਗਿਆ ਤੇਰਾ।
ਤੁਹਾਡਾ ਕਮਰਾ ਦੱਸ ਦਿਓ ਕਿੱਥੇ ਆ ਕਿਰਾਏ ਵਾਲਾ? ਜਿਹੜਾ ਮੋਟਰ ਦਾ ਕਮਰਾ ਲੱਤਾ ਤਾਂ ਕਿਰਾਏ ਵਾਲਾ ਕਹਿੰਦੇ ਤੇ ਟੀਨਾ ਪਾਣੀ ਆ।
ਹਾਂ।
ਟੀਨਾ ਪਾਣੀ।
ਉਹ ਪਾਉਂਦੇ।
ਇਹਨੇ ਕਿਹਾ ਮੈਨੂੰ ਕੱਲ ਵੀਡੀਓ ਬਣਾਉਂਦੇ, ਕਹਿੰਦਾ ਪ੍ਰੀਤ, ਕਹਿੰਦਾ ਆਪਾਂ ਨੇ ਟੀਨਾ ਵੀ ਪਾਉਣੀ ਆ। ਮੈਂ ਕਿਹਾ ਆਪਾਂ ਤਾਂ ਐਂ ਕਰਦੇ, ਰੈਂਟ ਪਰ ਕੋਠਾ ਲੈ ਲੈਂਦੇ ਆ।
ਮੈਂ ਕੋਠੇ ਵਾਲੀ ਗੱਲ ਕਰ।
ਰੈਂਟ ਪਰ ਲਿਆ, ਕੋਠੇ ਹੀ ਰੈਂਟ ਪਰ ਲਿਆ ਤੇ
ਲਿਆ ਬੰਚ ਲਿਆ, ਚੱਕ ਕੇ ਕਰ ਦੋ।
ਪੰਚ ਲਿਆ, ਉਹਨੂੰ ਚਾਟ ਮਸਾਲਾ।
ਨਾਲੇ ਬਣਾਉਂਦੇ ਥੋੜੀ ਜਿਹੀ ਚਾਹ ਹਨੀ।
ਮੈਂ ਚਾਹ ਚੂਹ ਨਹੀਂ ਬਣਾਉਂਦਾ ਹੈਗਾ। ਆਪਾਂ ਵੀ ਬੈਠੇ ਗੁਰਦੁਆਰੇ 'ਚ, ਚਮਚਾ ਮਿਲਿਆ ਨਹੀਂ ਆਪਾਂ ਨੂੰ। ਬਾਕੀ ਚਮਚੇ ਕਿੱਥੇ ਆ? ਭਾਈ ਮਿਲ ਗਏ ਚਾਕੂ। ਆ ਲੈ ਚੱਕ, ਮੈਂ ਆ ਗਿਆ। ਭਾਈ ਪਿਆਜ਼ ਵੀ ਪਾਣੇ ਆਪਾਂ ਨੇ ਤਾਂ।
ਹਾਂ, ਪਿਆਜ਼ ਵੀ ਲਿਆ ਇੱਕ।
ਪਿਆਜ਼ ਤਾਂ ਇੱਥੇ ਤੇ ਮਿਲ ਜਾਣਾ, ਫਰੈਂਚ ਫਰਾਈਜ਼ ਬਣਾ ਦਿੰਦੇ ਆ ਗੁਰਦੁਆਰੇ ਫੇਰ। ਪੈਸੇ ਵੀ ਆਪਾਂ ਲਾਏ ਆ, ਬਣਾਣੇ ਵੀ ਆਪਾਂ ਨੇ ਆ, ਸਭ ਕੁਝ ਆਪਾਂ ਨੇ ਕਰਨਾ। ਦੁੱਧ ਨਾ ਖਰਚ ਦੇ ਮਸਨ ਪਾਠੀਏ ਜਾਊਗਾ।
ਨਾ ਪਿਆ ਦੁੱਧ ਵਾਧੂ ਪਿਆ ਬੰਚ।
ਲਓ ਜੀ।
ਬੜੇ ਢਾਵੇਂ ਲਿਆ।
ਹਾਂ, ਉਹ ਲਿਆ, ਪਲੇਟ ਚੱਕ ਕੇ ਲਿਆ।
ਉਧਰ ਹੀ ਪਲੇਟ।
ਉਹ ਬੰਚ ਹੋਰ ਗੱਲਾਂ ਦੀ ਗੱਲਾਂ, ਲਾਈਟ ਨਾ ਭੱਜ ਜਵੇ।
ਲਾਈਟ ਨਹੀਂ ਭੱਜਣੀ, ਲਾਈਟ ਵੀ ਮੇਰੇ ਤੋਂ ਡਰਦੀ ਆ।
ਇਹ ਕਹਿਣ ਦਾ ਮਤਲਬ ਵੀ ਲੱਭਣਾ ਤੈਨੂੰ ਔਖਾ ਪੈਣਾ।
ਅਰੇ ਦੰਦ ਦੰਦ ਲਸਕੋਰ ਘੱਟ ਕਰ ਦੇ। ਫਲੈਸ਼ ਮੇਰੀ ਮੇਰੇ ਕੋਲ ਹੈਗੀ ਆ, ਆਪਣੀ ਫਲੈਸ਼ ਦੇਖੀ।
ਫਲੈਸ਼ ਨਹੀਂ ਹੁੰਦੀ, ਹੈਡਲਾਈਟ ਹੁੰਦੀ। ਫਲੈਸ਼ ਤਾਂ ਦੂਰ ਹੁੰਦੀ ਹੈ।
ਉਹ ਜਿਉਣਾ ਮੋੜ ਘੋੜੀ ਤੇ ਫਰਾਰ ਹੋ ਗਿਆ।
ਗੁਰਦੁਆਰੇ 'ਚ ਬੈਠਾ ਸੀ ਬਾਈ।
ਹੌਲੀ ਬੋਲੋ ਸਹੀ। ਉਹ ਆ ਗਿਆ।
ਉਹਨੂੰ ਲਿਆ, ਐਂਟਰੀ ਕਰਾ ਉਹਦੀ।
ਦੋ ਲੜੀ ਵਾਲਾ।
ਕੀ ਹੋ ਗਿਆ ਸੋਹਣਿਆ? ਕੀ ਹੋ ਗਿਆ ਸੋਹਣਿਆ? ਵਲੋਗ ਚੱਲਦਾ ਹੈ ਕੀ ਇਹ? ਸੋਹਣਿਆ, ਮੂੰਹ ਕਦੇ ਢੱਕੀ ਜਾਂਦੇ ਹੈਗੀ ਹੈ ਤੁਸੀਂ?
ਸੋਹਣਿਆ, ਅਸੀਂ ਕੋਈ ਕੰਮੇ ਐਸਾ ਨਹੀਂ।
ਸਤਿ ਸ੍ਰੀ ਅਕਾਲ ਕਿਹਨੇ ਬਣਾਣੀ?
ਆ ਦੇਖ, ਪਰਨਾ ਗਲ 'ਚ ਸੱਚੀ
ਨਾ ਦੂਆ ਦਾ ਦੇਖੀ ਆਏ ਯਾਰ।
ਬਾਈ, ਕਿੱਦਾਂ ਦਾ ਲੱਗਿਆ ਦੋ ਲੜੀ ਪਰਨਾ ਗਲ ਚ ਪਵਾ ਕੇ ਪਿੰਡ ਮਾ ਤੇ ਨਿੰਬੂ ਚੋਰੀ ਕਰਕੇ?
ਮੈਨੂੰ ਐਂ ਲੱਗਦਾ ਤਾ ਮੇਰਾ ਨਾਲੀ ਚ ਮੂੰਹ ਡੁਬੋ ਦੇਣਾ ਜਿਹੜੇ ਹਾਲ ਤੇ। ਸਾਲਾ ਮੋਢੇ 'ਤੇ ਬਿਠਾ ਤਾਂ ਲਿਆ ਮੈਂ, ਨਾਲ ਨਾਲ ਬਾਂਦਰ ਵਾਂਗੂ ਛੱਡੇ, ਜਿਹੜਾ ਘੋੜੀ ਨੂੰ ਪੱਟ ਘੁੱਟ ਲੈਂਦਾ ਹੈ, ਘੁੱਟੀ ਬੈਠਾ ਉੱਪਰ।
ਮੋਢੇ ਤੇ ਚੜ੍ਹਿਆ।
ਓ ਬਾਈ, ਮੈਨੂੰ ਤਾਂ ਕਹੀਏ ਤਾਂ ਪੱਟ ਘੁੱਟ ਕੇ ਰੱਖਿਆ ਕਰੋ।
ਉਹ ਇੱਕ ਹੱਥ ਤੇ ਮੈਂ ਤਾਂ ਉੱਤੇ ਹੀ ਛੱਡਿਆ ਲਮਕਦੇ ਨੂੰ। ਇੱਕ ਸਾਲੀ ਹੱਥ ਹੀ ਆ ਬਿਠਾ ਦੇ ਉੱਤੇ। ਮੈਂ ਕਿਹਾ ਹੱਥ ਬਣਾ ਦੇ।
ਇਹ ਤਾਂ ਚੁੱਟੇ ਨੂੰ ਬਣਾਉਣੇ ਆ।
ਇਹ ਤਾਂ ਗਏ ਵੀ ਸ਼ੇਰ ਦੇ ਘਰ ਚੋਰੀ ਕਰ।
ਹਾਂ, ਜਿੱਥੇ ਜਾਪਾ ਕੁੱਟਣਾ ਤੇ 100-100% ਜਾਂਦਾ। ਬਾਈ, ਇਹਨਾਂ ਨੇ ਚੋਰੀ ਕਰਵਾਤੀ ਸਾਡੀ ਅੱਜ।
ਸਾਡੀ।
ਮਿਲੇ ਵੀ ਸੱਤ ਨਿੰਬੂ, ਉਹ ਵੀ ਗਿਣ ਕੇ ਟੂਣਾ ਮਾਣਾ ਕਰਕੇ ਰੱਖੇ ਹੁੰਦੇ ਕਿਤੇ ਰੋਡ ਪਰ।
ਸ਼ੇਰ ਦੇ ਘਰ ਤੇ ਵੀ ਨਹੀਂ ਮਿਲੇ, ਗੁਆਂਢੀਆਂ ਦੇ ਘਰ ਤੇ ਮਿਲੇ।
ਉੱਥੇ ਤਾਂ ਊਂ ਢੂਆ ਕਿਤਾ ਲਿਆਂਦਾ।
ਨਿੰਬੂ ਉੱਥੇ ਤੇ ਨਹੀਂ ਲਿਆਏ ਇਹ।
ਉਹ ਬਾਈ, ਇੱਕ ਤਾਂ ਇਹ ਜਾਂਦਾ ਸੁੱਟਿਆਂ ਨੂੰ ਬੰਨ੍ਹਿਆ ਹੋਇਆ ਬਣਾਉਣੇ ਵਾਲਾ, ਸਨੈਪਾਂ ਬਣਾਉਂਦਾ ਜਾ ਜਾ ਕੇ, ਲਾਈਟਾਂ ਮਾਰਦਾ, ਲਾਈਟਾਂ ਮਾਰਦਾ ਜਾ ਜਾ ਕੇ।
ਜਵਾਬ ਕੇ ਸਨੈਪ ਬਣਾਉਣ ਲੱਗਿਆ।
ਲਾਈਟਾਂ ਮਾਰਦਾ।
ਨਾਲੇ ਉਹ ਦੇਖਦੇ ਵੀ ਆ ਜਿਹਦੇ ਤੋੜਨ ਗਏ।
ਨਾਲੇ ਦੇਖਦੇ ਵੀ ਆ, ਕਹਿੰਦਾ ਜਿਹਨਾਂ ਦੇ ਤੋੜਨ ਗਏ।
ਹਾਂ, ਸਨੈਪ ਉਹਨੇ ਦੇਖਦੇ ਆ। ਮੈਂ ਟੁੱਟੇ ਵੀ ਹੱਥ ਤੋਂ ਮਿਲ ਜਾਣਾ ਜੇ ਅਗਲੇ ਕੱਲ ਇੱਕ ਅੱਧਾ ਨਿੰਬੂ ਦੇ ਬਾਅਦ।
ਪੰਚ ਪਰ ਪੰਚਾਇਤ ਕੱਲ ਨੂੰ ਪੱਕੀ ਆ।
ਇਹ ਕਹਿਣਾ ਪਿੰਡ ਦੇ ਪੰਚ ਨੇ ਕੀਤੀ ਚੋਰੀ।
ਅਗਲੇ ਨਾ ਗੁਰਦੁਆਰੇ 'ਚ ਬੈਠੇ ਨੇ ਉੱਥੇ।
ਵਧੀਆ ਲੱਗਦਾ।
ਤੁਸੀਂ ਬੇਲਪੁਰੀ ਪਿੱਛੇ ਸਾਨੂੰ ਇੰਨਾ ਭਜਾਇਆ ਹੈਗੀ ਹੈ।
ਦੇਖੀ, ਸਾਰਾ ਦੇ ਉੱਪਰ ਛੱਡ ਕੇ ਵੀ ਤੁਸੀਂ ਪਕੌੜੀਆਂ ਮੰਡੀ 'ਚ ਵੀ ਜਾ ਕੇ ਆਏ, ਦੋ ਨਿੰਬੂ ਨਹੀਂ ਲੈ ਕੇ।
ਯਾਰ, ਸਾਰੇ ਨੂੰ ਚੱਕ ਲਾ ਤੂੰ।
ਯਾਰ, ਤੁਹਾਨੂੰ ਪਤਾ ਨਹੀਂ, ਯਾਦ ਨਹੀਂ।
ਯਾਦ ਨਹੀਂ ਦੇਖਦਾ।
ਇੱਕ ਗੱਲ ਹੈ ਕਿਸੇ ਨੇ ਕਹੀ ਸੀ, ਹੈਂ, ਜਿਹੜੀ ਨਾ ਆਪਾਂ ਕਿਸੇ ਚੀਜ਼ ਚੱਕ ਕੇ ਖਾਂਦੇ ਆ, ਸਹੀ ਗੱਲ ਆ।
ਉਹ ਜ਼ਿਆਦਾ ਸਵਾਦ ਹੁੰਦੀ। ਲੱਗਦੀ
ਜ਼ਿਆਦਾ ਸਵਾਦ।
ਉਹ ਮੈਨੂੰ ਉਹ ਭੁੱਖ ਥੋੜੀ।
ਦੇਖ ਵੀ ਇੱਧਰ ਆ ਰਹੇ, ਫਿਰ ਤੇ ਵੀ ਚੋਰਾਂ ਵਾਂਗੂ ਹੈ।
ਸਨੈਪਰ।
ਆ ਕੜਾ ਵੀ ਆ ਰਿਹਾ।
ਦਿਖਾਈਏ ਤੈਨੂੰ।
ਬੈਕ ਕਰਨਾ।
ਉਹ ਕੱਢਦਾ ਯਾਰ, ਤੂੰ ਪਾਗਲ ਹੋ ਗਿਆ। ਕੋਈ ਨਾ ਗਿਆ, ਜਿਹੜੀ ਪੰਚਾਇਤ ਹੋਣੀ ਉਹ ਫਿਰ ਕਹਿੰਦਾ ਉੱਚੀ ਬੋਲਦਾ।
ਜਿਹੜੇ ਬਾਬੇ ਨੇ ਰੋਡ ਪਰ ਆਪਾਂ ਨੂੰ ਬਿਠਾਇਆ, ਚੁੱਪ ਕਰ ਜਾ ਤੂੰ, ਹੌਲੀ ਬੋਲਦਾ।
ਬਾਬੇ ਨੇ ਨਾ ਪਰਨੇ ਨੂੰ ਸੈੱਟ ਕਰਕੇ ਅੰਦਰ ਨੂੰ ਆ ਜਾਓ।
ਗੱਲ ਤਾਂ ਸੁਣ, ਮੈਂ ਕਿਹਾ ਅਗਲੇ ਨੇ ਬੰਨ੍ਹ ਕੇ ਕੁੱਟਣਾ ਨੇ, ਪੰਚ ਨੇ ਮੁੱਕੇ ਮਾਰੇ, ਪੰਚ ਦੇ ਤਾਂ ਨੀਲ ਵੀ ਨਹੀਂ ਦਿਖਦੇ।
ਨਹੀਂ ਦਿਖਣੇ, ਇਹ ਗੱਲ ਮੰਨਣੇ ਵਾਲੀ ਹੈ।
ਰਗੜੇ ਮੈਂ ਹੀ ਜਾਣਾ।
ਕਰਦਾ।
ਇਹਨਾਂ ਦੇ ਤਾਂ ਕੋਲ ਬੈਠੇ ਨੇ, ਮੈਨੂੰ ਤਾਂ ਦਿਖਣਾ ਦਿਖਣਾ ਤੂੰ।
ਆਹੋ, ਜੇ ਭੱਜ ਕੇ ਵੱਟ ਦੇ ਕੋਲੇ ਬਹਿ ਤੇ ਤਾਰੀ ਦਿਖਣਾ। ਤੂੰ ਆ ਮੇਰਾ ਕੁੱਟਣਾ ਦਾ।
ਤੂੰ ਉਹ ਬੈਠਾ। ਬਾਅਦ ਜੇ ਤੂੰ ਕਾਸੇ ਦੇ ਓਹਲੇ ਵੀ ਹੁੰਦਾ ਤਾਂ ਵੀ ਦਿਖ ਜਾਣਾ ਤਾ।
ਉਹੀ ਤਾਂ ਹੈ। ਸਨੈਪ ਵੀ ਇਹੀ ਪਾਉਂਦਾ।
ਸਨੈਪਾਂ ਵੀ ਇਹੀ ਪਾਉਂਦਾ, ਤਰ ਵੀ ਨਹੀਂ ਕੱਟੇ ਹੋਣੇ ਦੇ।
ਵਧੀਆ ਯਾਰ।
ਵਧੀਆ ਯਾਰ, ਕਿਆ?
ਬਹੁਤ ਟਾਈਮ ਬਾਅਦ ਇਕੱਠੇ ਹੋਏ ਆ, ਇਹ ਚੀਜ਼ ਤਾਂ ਜ਼ਰੂਰੀ ਆ।
ਇਹੋ ਜਿਹੀ ਫੇਰ ਸਾਰੇ ਪਿੰਡ ਦੇ ਇਕੱਠੇ ਹੋਣਾ।
ਬੰਨ੍ਹੀ ਹੋਈ ਵੀ ਤੀ, ਬੰਨ੍ਹੀ ਹੋਈ ਵੀ ਦੋ ਲੜੀ ਤੀ, ਜਿਹੜੀ ਖੁੱਲ੍ਹ ਕੇ ਹੱਥ ਮਾ ਜਦੀ ਆ ਗਈ।
ਗੱਲ ਵੀ ਠੀਕ ਆ, ਸਾਰੇ ਇਕੱਠੇ ਹੋਏ ਆ।
ਬੰਨ੍ਹੀ ਹੋਈ ਵੀ ਦੋ ਲੜੀ ਤੀ, ਜਦੀ ਹੱਥ ਮਾ ਆ ਗਈ। ਜਦ ਤੱਕ ਕਾਲੇ ਪਰਨੇ ਬੰਨ੍ਹ ਦਿੰਦਾ, ਨਜ਼ਰ ਲੱਗੇ ਨਾ। ਲਵਾ ਤੀ ਨਜ਼ਰ ਅਗਲੇ ਨੇ, ਬੜੀ ਕੋਠੀ ਵਾਲੇ ਨੇ।
ਬੜੀ ਕੋਠੀ ਵਾਲੇ।
ਗਏ ਵੀ ਛੋਟੇ ਮੋਟੇ ਘਰ। ਉਹ ਦੇਖ।
ਮੈਂ ਦੇਖ ਲਾ, ਆਪਣੇ ਨਾਲ ਵੀ ਗੱਲ ਕੋਲ ਆ ਗਿਆ, ਉਹ ਪੂਰੇ ਲਾ ਕੇ।
ਵੱਢਣਾ ਬਹੁਤ ਉਹਨਾਂ ਨੇ।
ਕਹਿੰਦਾ ਉਹਨੂੰ ਤਾਂ ਤਾਰ ਲਿਆ। ਗੱਲ ਤੂੰ ਹੀ ਜਾਵੇ ਮੇਰੇ ਨਾਲ ਨਾ ਅਸਲ ਜੋਗਾ। ਕਹਿੰਦਾ ਉਹਨੂੰ ਤਾਂ ਤਾਰ ਲਿਆ।
ਆਪ ਨਹੀਂ ਗਿਆ ਤਾਰਨ।
ਇੱਧਰ ਚੱਪਲਾਂ ਨਾਲ ਹੀ ਪੈ ਰਹੀਆਂ।
ਪਹਿਲਾਂ ਇਹਨੂੰ ਚੱਕਿਆ, ਉਹਦੀ ਚੱਪਲ ਨਾਲ ਹੀ ਸੁੱਟੀ ਇਹਦੀਆਂ ਮੈਂ।
ਬੰਦਾ ਨਾਲ ਲੈ ਕੇ ਜਾਣੇ ਵਾਲਾ ਹੈ ਨਹੀਂ।
ਹੈ ਨਹੀਂ ਉਰੇ। ਮੈਂ ਕੱਲਾ ਜਾਵਾਂ, ਕੱਲਾ ਮੈਂ ਕੋਹੀਨੂਰ ਦਾ ਹੀਰਾ ਚੋਰੀ ਕਰਦਾ।
ਇਹਨਾਂ ਨੂੰ ਰਹਿਣ ਦੇ ਭਰਾਵਾ, ਤੂੰ ਢੂਆ ਨਾ ਕਟਾ ਦੀਂ ਸਾਡਾ।
ਇਹਨੇ ਦਿਖਣਾ ਨਹੀਂ ਹੈਗਾ।
ਇਹਨਾਂ ਨੂੰ ਨਾ ਲੈ ਕੇ ਜਾਵੇ।
ਆਪ ਦੰਦ ਕੱਢ ਲੱਗਿਆ। ਦੰਦ ਕੱਢੀ ਆ ਉੱਥੇ, ਕਿਲੋਮੀਟਰ ਦੂਰ ਫਿਰੇ।
ਚੱਪਲਾਂ ਦੀ ਆਵਾਜ਼ 'ਚ ਵੀ ਆਏਂ ਕਰਦੇ।
ਨਹੀਂ, ਇਹ ਤਾਂ ਗੱਲ ਗਲਤ ਹੈ ਜਿਹੜੀ ਇਹਨੇ ਲਾਈਟ ਬਾਲ ਕੇ ਬੁਲਾਇਆ, ਤੁਹਾਡੀ ਸਨੈਪ ਬਣੀ। ਇਹ ਤਾਂ ਜੁੱਤੀਆਂ ਖਾਣੇ ਵਾਲੇ ਕੰਮ।
ਸਵੇਰ ਨੂੰ ਕੰਮ ਹੋਇਆ ਲੈ, ਪੰਚਾਇਤ ਇਕੱਠੀ
ਜਿਹੜੇ ਕੰਮ ਕਰਦੇ ਨੇ ਜੁੱਤੀਆਂ।
ਪੰਚਾਇਤ ਕਰਨੀ ਕਿਹਦੀ ਹੈ? ਪੰਚ ਤਾਂ ਤੁਸੀਂ ਹੈ, ਤੁਸੀਂ ਬਹਿ ਜਾਓ, ਉਰੀ ਕਰ ਲਓ।
ਪੰਚ ਤਾਂ ਤੂੰ ਹੈ। ਕੁਛ ਨਾ ਕਰਿਓ, ਅਗਲੇ ਨਾ ਤੁਸੀਂ ਸਿੱਧਾ ਬਾਕੀ ਗੁਰਦੁਆਰੇ 'ਚ ਪਹੁੰਚੋ, ਉੱਥੇ ਹੀ ਅੱਜ ਉਹਨਾਂ ਨੂੰ ਵੀ ਦੱਬ ਲੈਣਾ।
ਕੁਛ ਨਹੀਂ ਹੈ।
ਸਾਰਾ ਮੁੱਦਾ ਇਹਨਾਂ ਦਾ।
ਸਾਰਾ ਮੁੱਦਾ ਇਹਨਾਂ ਦਾ। ਪਤਾ ਨਹੀਂ ਅਜੋ ਕਦੋਂ ਨਿਕਲ।
ਤੁਹਾਡੇ 'ਚ ਫੋਨ ਜ਼ਰੂਰ
ਇਹ ਵੀ ਹਲੇ ਜਵਾਕ ਹੀ ਆ।
ਨਹੀਂ, ਨਹੀਂ, ਤੁਹਾਡੇ 'ਚ ਫੋਨ ਜ਼ਰੂਰ ਕੱਢ ਦੇਣਾ ਤਾਂ ਅਗਲੇ ਨੇ।
ਨਾ, ਜੇ ਸਾਡੇ ਕੋਲ ਲਾਠੀ ਚੱਲ ਜਾਂਦੀ।
ਭਾਈ, ਇਹ ਨਿੰਬੂ ਕਿ ਨਿੰਬੂ ਹੀ ਹੈ?
ਗੱਲ ਤਾਂ ਸੁਣ, ਐਂਬੂਲੈਂਸ ਨੇ ਲੈਣ ਆਉਣਾ ਤਾਂ ਜੇ ਅਗਲੇ ਨੇ ਪੁੱਛਣਾ ਤਾਂ ਭਾਈ ਗੱਲ ਕਿਆ ਹੋਈ, ਜੇ ਉਹਨੇ ਕਹਿਣਾ ਭੈਣ ਚੋ ਸਾਨੂੰ ਦੱਸ ਦੇ, ਅਸੀਂ ਐਂਬੂਲੈਂਸ ਚ ਫੜਾਇਆ ਤੇ ਨਿੰਬੂ ਚਾਰ ਧੂਆ ਜ਼ਰੂਰੀ ਕਿੱਥੋਂ।
ਨਾ, ਨਾ, ਰਿਪੋਰਟ ਲਖਾਉਣੀ ਸੀ, ਕਿਆ ਕਹਿਣਾ ਨਿੰਬੂ ਚ ਵੀ।
ਰਿਪੋਰਟ ਲਿਖਾਣੀ।
ਐਂਬੂਲੈਂਸ ਵਾਲੇ ਨੂੰ ਫੋਨ ਕਰਕੇ ਛੇਤੀ ਐਮਰਜੈਂਸੀ ਆ, ਉਹਨੇ ਕਹਿਣਾ ਕਾਹਦੀ? ਕਹਿੰਦਾ ਹੈ ਨਿੰਬੂ ਫੜਦੇ ਆ, ਨਿੰਬੂ ਨਾਲ ਧੀਰੀ ਖੁੱਲਦੀ ਆ ਉਹਦੀ। ਉਹ ਨਿੰਬੂ ਫੜ ਕੇ ਦਾਣਾ ਠੀਕ ਆ।
ਨਹੀਂ, ਗੱਲ ਤਾਂ ਇਹਦੀ ਸਿਆਣੀ ਹੈ, ਤੁਸੀਂ ਮੰਡੀ ਗਏ ਤੇ ਦੋ ਨਿੰਬੂ ਨਹੀਂ ਲੈ ਕੇ।
ਹੋਰ ਮੰਡੀ ਨੂੰ ਗੇੜਾ ਵੀ ਦੇ ਆਇਆ।
ਸੋਚ ਕੇ ਤਾਂ ਪਕੌੜੀਆਂ ਹੀ ਲੈ ਕੇ ਆਏ ਤੇ।
ਤੁਸੀਂ
ਨਿੰਬੂ ਨੂੰਬੂ ਪਾ ਕੇ ਖਾਊਂਗੇ। ਹੋਰ ਤੈਨੂੰ ਮੰਡੀ 'ਚ ਫੇਰ ਨਹੀਂ ਨਿੰਬੂ ਦਿਖਿਆ।
ਪਤਾ ਨਹੀਂ ਕਿਆ ਇੱਧਰ ਕਿੱਧਰ ਲੰਘ ਗਿਆ।
ਗੱਲ ਸਾਰੀ ਮੰਡੀ ਘੁੰਮਿਆ ਆ। ਕੱਲ ਘੁੰਮ ਕੇ ਸਬਜ਼ੀ ਵੀ ਦੇਖਦਾ ਤਾ।
ਮੈਂ ਉੱਥੇ ਖੱਚਰੇ ਜਿਹੇ ਫਿਰਦੇ, ਤੇਰੇ ਜੋਗਾ ਦੇਖਦਾ ਤੇ ਇੱਕ। ਇੱਕ ਹੋਰ ਲੈ ਲਵਾਂ, ਛੋਟਾ ਜਿਹਾ।
ਛੋਟਾ ਜਿਹਾ।
ਇਹੋ ਜਿਹਾ ਔਖਾ ਬੈਠਣ ਦੀ ਛਾਲ ਮਾਰਨੀ।
ਘੋੜੀ ਪਰ ਅੱਜ ਤੂੰ ਬੈਠਾ ਹੁੰਦਾ ਤਾਂ?
ਬੜਾ ਜੀ।
ਦਿਖਿਆ ਹੀ ਨਹੀਂ ਬਸ।
ਕਹਿੰਦਾ ਦਿਖਿਆ ਹੀ ਨਹੀਂ।
ਹੀਰੇ ਪਰ ਤਾਂ।
ਹੀਰੇ ਪਰ ਆਵੇ।
ਹੀਰਾ।
ਬਾਹਰ ਕੱਲੇ ਹੀ ਛੱਡਿਆ ਮੈਂ ਤੇ।
ਉਹ ਹੀਰੇ ਪਰ ਛੋਟਾ ਜਿਹਾ ਕੋਹਿਨੂਰ ਦਾ ਹੀਰਾ ਬੈਠਾ ਹੈਗਾ ਸੀਗਾ।
ਸੱਚੀ ਗੱਲ ਆ, ਪੁੱਛ ਲੈ ਚਾਚਾ ਬੈਠਾ ਉੱਪਰ। ਆਵੇ ਮੈਂ ਕਿਹਾ ਇਹਨੇ ਕੱਲੇ ਹੀ ਛੱਡਤਾ, ਇਹਦਾ ਘੋੜਾ ਕੇ ਦੇਖੇ।
ਉਹਨਾਂ ਨੇ ਬੈਠਣ ਨਹੀਂ ਦਿੰਦਾ ਹੀਰਾ ਉੱਪਰ।
ਨਾ, ਇਹਦਾ ਹੁਣ ਭੇਤ ਪੈ ਗਿਆ, ਹੁਣ ਮੈਨੂੰ ਨਹੀਂ ਬਹਿਣ ਦਿੰਦਾ। ਉਲਟਾ ਕੰਮ ਹੋ ਗਿਆ। ਵੜਦਾ ਹੁਣ ਮੈਨੂੰ।
ਇਹ ਸਿੱਖ ਭਜਾਏ ਕਰੂਗਾ ਇਹ।
ਇਹ ਬਹਿ ਜਾਂਦਾ।
ਇਹ ਕਹੇ ਕਰੂਗਾ, "ਆ ਘੋੜਿਆ।"
ਇਹ ਘੋੜਿਆ।
ਵਧੀਆ ਸਿੱਖ ਲੈ।
ਉਹ ਉਦਣ ਭੈਣੀ ਕਿਆ ਕਰਦਾ, ਊ। ਉਹ ਮੁੰਡਾ ਜਿਹਾ ਕਰਦਾ, ਕਹਿੰਦਾ, "ਊ, ਚੱਲ ਘੋੜਿਆ।"
ਹਾਂ, ਹੁਣ ਉੱਪਰ ਜਿਵੇਂ ਬਹਿਣ ਨਹੀਂ ਦਿੰਦਾ, ਉੱਪਰ ਨੂੰ ਬਹਿਣ ਨਹੀਂ ਦਿੰਦਾ।
ਉਹ ਫਿਰ ਜ਼ਿਆਦਾ ਭੱਜਦੇ।
ਉਹ ਚੀਜ਼ ਦਾ ਫਰਕ ਪੈ ਜਾਂਦਾ।
ਪੰਚ ਨੂੰ ਬਿਠਾ ਦੇਗਾ, ਨਾਲੇ ਵਜਨ ਨਹੀਂ ਹੋਣਾ।
ਹੁਣ ਬਾਈ ਮੈਂ ਭਜਾ ਦਿਆ ਉਦੋਂ। ਇਹਨਾਂ ਨੇ ਪੰਪ ਦੇ ਦਿੱਤੇ ਮੈਨੂੰ ਮੈਕੋ ਵਾਲੇ। ਇਹਨਾਂ ਨੇ ਮੈਂ ਹੀ ਸਿਖਾਏ ਪੰਪ ਦੇਣੇ, ਇਹਨਾਂ ਨੇ ਮੈਨੂੰ ਹੀ ਦੇ ਦਿੱਤਾ ਇੱਕ। ਇਹਨਾਂ ਦੋਵਾਂ ਨੇ ਬਈ।
ਬਾਈ ਮੇਰੀ ਗੱਲ ਸੁਣ।
ਮੈਨੂੰ ਕਹਿੰਦਾ ਭਜਾ ਲਾ, ਉੱਥੇ ਸਕੂਟਰੀਆਂ ਨਾਮ ਤੀ ਨਾ ਜਿੱਥੇ, ਉੱਥੇ ਗਏ ਵੇ ਤੇ ਅਸੀਂ।
ਅੱਛਾ।
ਚੱਲ ਮੈਂ ਕੋਈ ਨਹੀਂ, ਮੈਂ ਕਿਹਾ ਚੱਲ ਅੱਜ ਦੇਖ ਲੈਂਦੇ, ਸਵਾਰ ਜ਼ਿਆਦਾ ਯਾਰ, ਸਵਾਰ ਘੱਟ ਤੇ ਉੱਥੇ ਘੋੜੇ ਜ਼ਿਆਦਾ ਤੇ, 60 ਘੋੜੇ ਤੇ।
ਅੱਛਾ।
ਹੈਂ, ਦੇ ਦਿੱਤੇ ਪੰਪ ਬਾਈ, ਮੈਂ ਕਿਹਾ ਚੱਲ ਕੋਈ ਨਹੀਂ ਭਜਾ ਲੈਂਦਾ। ਮੈਂ ਉੱਧਰ ਦੇ ਬਹਿ ਕੇ ਮੁੰਡੇ ਨੇ ਛਡਾ ਦਿੱਤਾ ਚੱਲ। ਤੂੰ ਐਂ ਦੇਖ ਲਾ ਵੀ ਮੈਨੂੰ ਉਰੇ ਤੇ ਵੀ ਮੇਰੇ ਘਰ ਤੱਕ ਮੈਨੂੰ ਪਤਾ ਲੱਗਿਆ ਵੀ ਮੈਂ ਘੋੜੇ 'ਤੇ ਬੈਠਾ। ਗਾਹਾਂ ਮੈਂ ਗੁੰਮ ਹੋ ਗਿਆ, ਚੱਕਰ ਆ ਗਿਆ ਉੱਪਰ ਬੈਠੇ ਨੂੰ। ਭਰਾਵਾ ਜੋ ਇੱਕ ਤਾਂ ਮੈਨੂੰ ਬੁਖਾਰ ਚੜਿਆ ਹੋਇਆ ਤਾ।
ਉਧਰ ਤੇ ਮੈਂ ਘੋੜਾ ਫੜ
ਬੀਪੀ ਘਟਦਾ। ਠੀਕ ਆ, ਮੈਂ ਉਧਰ ਨੂਣ ਮਿਰਚ ਆਇਆ, ਇਹਨਾਂ ਨੂੰ ਕਹੀ ਵੀ ਗਿਆ ਪਹਿਲਾਂ, ਇਹ ਕਹਿੰਦੇ ਰਹਿਣ ਦੇ, ਢਿੱਡ ਭਰ ਜਾਣਾ ਤੇਰਾ ਉੱਪਰ, ਖਰਾਬ ਹੋਊਗਾ। ਉੱਕਣੇ ਵੀ ਮੈਨੂੰ ਤਾਂ ਅੱਧੇ ਜਿਹੇ ਚ ਆ ਕੇ ਕਹਿੰਦਾ, ਅਗੀ ਨਾ ਆਪ ਭਾਈ, ਜਦ ਮੈਂ ਪੜ ਰਿਹਾ ਸਵਾਲ, ਇਹਨੂੰ ਕਿਹਾ, ਮੈਂ ਕਿਹਾ ਪੜਦਾ ਕੋੜਾ ਮੈਂ ਤੇ ਉੱਤਰ ਹੁੰਦਾ। ਆਹ ਦੰਦ ਕੱਢੀ ਗਿਆ।
ਉੱਪਰ ਤੱਕ।
ਕੁਦਰਤੀ ਮੇਰੀ ਅੱਖ ਖੁੱਲ ਗਈ, ਨਹੀਂ ਮੈਂ ਗਿਰਨਾ ਹੁੰਦਾ। ਮੈਨੂੰ ਪਤਾ ਹੀ ਨਹੀਂ ਵੀ
ਉਹ ਮੂਹਰੇ ਦੱਸਾਂ ਖੜਾ ਵੀ ਗਿਆ ਤਾਂ ਫਾਲੇ ਖੜੇ ਤੇ ਮੂਹਰੇ। ਟਰੈਕਟਰ ਲਾ ਕੇ ਫਾਲੇ ਖੜਾ ਹੈ ਮੇਰੇ।
ਵੀ ਦਿੰਦਾ ਹੁਣ ਮੈਨੂੰ ਦਿਮਾਗ ਤੇ, ਮੈਨੂੰ ਹੁਣ ਵੀ ਉਹ ਚੀਜ਼ ਯਾਦ ਨਹੀਂ ਹੈਗੀ, ਜਿਹੜਾ ਪੰਮੇ ਨੂੰ ਯਾਦ ਨਹੀਂ ਤਾਂ ਹੁਣ ਮੈਨੂੰ ਯਾਦ ਨਹੀਂ ਹੈਗਾ ਵੀ ਮੈਂ ਅੱਧ ਮਾ ਆ ਕੇ ਕਰਿਆ ਕਿਆ ਇਹ ਘੋੜੇ ਨਾਲ। ਮੈਂ ਤਾਂ ਵੀਡੀਓ ਦੇਖੀ, ਮੈਂ ਕਿਹਾ, "ਹੈਂ, ਆ ਕੇ ਕਰਦਾ ਹੁੰਦਾ ਮੈਂ?"
ਜੇ ਮੈਂ ਕਹਿੰਦਾ ਇੱਧਰ
ਮੈਂ ਇਹਨਾਂ ਨੂੰ ਸੁਣਾ ਦਿੰਦਾ ਵੀ ਐਂ ਘੋੜੇ ਤੇ ਬੈਠੀ ਤਾਂ ਮੈਨੂੰ ਪਤਾ ਹੀ ਨਹੀਂ ਲੱਗ ਵੀ ਮੈਂ ਕਿੱਕਣਾ ਬਹਿਣਾ ਤੇ ਮੈਂ ਗਿਰਦਾ ਆਵਾਂ। ਹਾਂ, ਤਿੰਨ ਵਾਰੀ ਬਚਿਆ ਮੈਂ ਕਹਿੰਦੇ ਤੇ।
ਦੇ ਜੀ ਅੱਡੀ।
ਚੱਕਰ ਹੋਇਆ ਯਾਰ ਉਦੋਂ।
ਇਹਦਾ ਡੈਡੀ ਕਹਿੰਦਾ, "ਸਾਡੇ ਵਾਲੀ ਗਧੀ ਜੀ ਬਿਠਾ ਦੀ," ਕਹਿੰਦਾ, "ਤੂੰ ਬਹਿ ਇਹਦੇ ਉੱਪਰ।"
ਆਪਣੇ ਮੁੰਡੇ ਨੂੰ ਇਹ ਚੰਗੀ ਇੱਜ਼ਤ ਬਣੀ।
ਮਾਣ ਤਾਣ ਸਾਰਿਆਂ ਦਾ ਹੈ।
ਮਾਣ ਤਾਣ ਹੋ ਜਾਂਦਾ।
ਸਨਮਾਨ ਸਾਰਿਆਂ ਨੂੰ ਮਿਲਦਾ।
ਉਹ ਵੀਡੀਓ ਦੇਖੀ ਨਹੀਂ ਹੈਗੀ, ਘਰ ਦੇ ਘਰਾਂ ਦੇ ਘਰ ਭਾਂਡੇ ਖੜਕਦੇ, ਬਾਹਰ ਜਾ ਕੇ ਹੱਥ ਖੜੇ ਹੁੰਦੇ।
ਇਹ ਗੱਲ ਸੱਚੀ ਆ, ਸਾਰੇ ਤੁਸੀਂ ਕਰਦੇ ਹੀ ਹੁੰਦੇ ਪਰ ਬਾਈ।
ਖੇਡਾਂ ਪਰ ਵੀ ਆਏ ਆ ਵੀਰੇ, ਕਿਆ ਹਾਲ ਹੈ ਘਰਾਂ? ਮਰ ਜਾ ਤੇ ਲੱਗ ਜਾ।
ਲਓ ਵੀ ਗਾਣਾ ਰਲ ਗਿਆ ਮੁੰਡਿਆਂ ਦਾ।
ਆ ਲੋ ਜਿਹੜਾ ਗਾਣਾ ਸਵੇਰ ਦਾ ਥਾਣੇ 'ਚ ਖਰਾਬ ਮੁੱਦੇ ਭਰ ਬੈਠੇ ਨੇ।
ਪੈਰਾਂ ਭਾਰ।
ਪੰਚ, ਇਹ ਵੀ ਉਹ ਫੀਲਿੰਗ ਲੈਂਦੇ ਆ ਜਿਹੜੇ ਉਹ ਪੂੜੀਆਂ ਜਿਹੀਆਂ ਬਣਾ ਬਣਾ ਕੇ ਨਹੀਂ ਦਿੰਦੇ ਹੁੰਦੇ ਉਹਦੇ ਚ।
ਪੰਚ ਦੀ ਫੇਵਰੇਟ ਆ ਇਹ। ਤਾਂ ਹੀ ਲੈ ਕੇ ਆਇਆ, ਪੁੱਛ ਇਹਨਾਂ ਨੂੰ ਪੰਚ, ਮੰਨਦੇ ਨਹੀਂ ਲੈਣ ਨੂੰ ਪਕੌੜੀਆਂ। ਹਾਂ, ਮੈਂ ਕਿਹਾ ਲੈਣੀ ਹੈ, ਮੈਂ ਲੈ ਲਈ ਆ ਬਸ।
ਆਪਾਂ ਤਾਂ ਬਣਾ ਕੇ ਖਾਧੀ ਨਹੀਂ, ਕੰਮ ਦੀ ਹੋ।
ਬਸ ਕਰੋ।
ਉਹ ਨਹੀਂ।
ਇਹ ਬਾਸੀ ਜਿਹੀ ਹੋ ਜਾਂਦੀ ਹੁੰਦੀ।
ਬਈ ਤੁਹਾਨੂੰ ਡਰਾ ਕੇ ਦਿਖਾਵਾਂ, ਕੱਢ ਵੀਡੀਓ।
ਗਰੁੱਪ ਬਣਾਤਾ ਤਾਂ ਨਿਊ।
ਕੱਢ ਬਈ ਵੀਡੀਓ।
ਡਰਾ ਕੇ ਦਿਖਾ ਤੂੰ ਪਹਿਲਾਂ।
ਡਰਾਨਾ। ਕੱਢ ਬਈ ਵੀਡੀਓ।
ਥੋੜੇ ਵਾਲ ਕੱਢ ਕੰਨਾਂ ਕੋਲ ਨੂੰ।
ਸਰਤਾਜ, ਸਰਤਾਜ ਬਣ ਕੇ ਦਿਖਾ।
ਵੀਡੀਓ ਕੱਢ।
ਉਹ ਤੂੰ
ਯੂਟਿਊਬ ਤੇ
ਸਨੈਪ ਪਾਈ ਤੀ।
ਅੱਛਾ, ਕਿੱਥੇ ਗਈ?
ਉਹ ਨਹੀਂ ਦਿਖਣੀ ਤੈਨੂੰ।
ਉਹ ਦਿਖਾ ਦਿੰਦਾ ਮੈਂ, ਤੂੰ ਪਹਿਲਾਂ ਡਰਾ ਕੇ ਦਿਖਾ।
ਬਾਈ ਯਾਰ, ਆਸੋ ਦੇਖ ਲਓ, ਪਿੰਡ ਦਿਆਂ ਨੇ ਵੀਡੀਓ ਦੇਖ ਲੈਣੀ ਵੀ ਚੋਰੀ।
ਥੋੜੀ ਭੈਣ ਉਹਦੇ ਵਿੱਚ।
ਤੇਰੇ ਹੱਥ ਫਿਰਨਾ ਹੁਣ, ਹੋਰ ਕੁਝ ਨਹੀਂ।
ਲੱਗ ਨਹੀਂ ਜਾਂਦੇ।
ਉਹ ਨਿੰਬੂ ਨਿਚੋੜ, ਦੇਖ ਤਾਂ ਸਹੀ ਰਸਾ।
ਰਸ ਬਹੁਤ।
ਬਾਈ ਹੁਣ ਪਰਚਾ ਕਰਾ ਦਿਓ ਜਿਹੜਾ ਕਰਾਉਣਾ।
ਹਾਂ।
ਲੈ ਸਕੈਨ ਕਰ ਲੈ।
ਉਹ ਲਿਆਇਆ ਸਕੈਨਰ ਕੱਢ ਕੇ ਉੱਤੇ।
ਉਹ ਉੱਤੇ ਤੇ ਲਿਖਿਆ ਖੂੰਜੇ ਚੋਂ।
ਉਹ ਦੇ, ਉਹਦੇ ਖੂੰਜੇ।
ਵਾਈਫਾਈ ਚੱਲਦਾ।
ਨਹੀਂ, ਉਹਦੇ ਡੰਡੇ ਜਿਹੇ ਇੱਧਰ ਨੂੰ ਕਰਿਆ ਜਾ ਕੇ ਯਾਰ, ਆਊਗੀ ਰੇਂਜ।
ਉਹ ਯਾਰ, ਤੇਰੇ ਵਾਲੇ ਫੋਨਾਂ ਨੂੰ ਤਾਂ ਹੈ ਨਹੀਂ ਚਾਹੀਦਾ।
ਖੋਲ ਕੇ ਉਰੇ ਲੈ ਆ ਡੱਬਾ ਜਿਹਾ।
ਕਿਆ ਨਹੀਂ ਹੈਗਾ?
ਇਹ ਕਿਹੜਾ ਯਾਰ?
ਇਹ ਕਵਰ ਆ ਪੁੱਤ।
ਜਿਹੜੀ ਤਾਰਾਂ ਅੱਧਾ ਘੰਟਾ, ਦਿਨ ਇੱਕ ਲੱਗ ਜਾਣਾ ਕਨੈਕਸ਼ਨ ਕਰਨੀ।
ਇਹ ਕਵਰ ਹੈ।
ਤਾਂ ਸੱਚੀ ਹੋ ਗਈ, 12 ਵਜੇ ਪੱਠੀ।
ਯਾਰ ਹੋਇਆ ਕਦ ਨਹੀਂ?
ਉੱਥੇ ਹੀ ਜਾਣਾ ਪੈਣਾ ਇਹ ਵੀ ਲੈ ਕੇ।
ਪੰਚ, ਡਰਾ ਕੇ ਤਾਂ ਦਿਖਾ ਦੇ।
ਸਾਰੇ ਜਦ ਤੱਕ ਮੈਂ ਨਹੀਂ ਕਹਿੰਦਾ, ਸੁੱਤਾ ਪਿਆ ਰਾਤ ਨੂੰ, ਉਹ ਦੱਸਦਾ ਹੁੰਦਾ ਮੈਨੂੰ ਉਦੋਂ, ਚੱਲ ਸਾਹਿਬਾ, ਆਹ ਕਰੀ ਜਾਂਦਾ।
ਰਾਤ
ਸਾਲਾ ਇੱਕ ਦਿਨ ਅੱਡੀ ਮਾਰੇ ਮੇਰੇ, ਜਿਹੜਾ ਕੁਝ ਨਹੀਂ ਲਾਉਂਦੇ ਹੁੰਦੇ ਘੋੜੇ ਤੇ ਤੋਰਨੇ ਨੂੰ, ਸਾਲਾ ਅੱਡੀ ਮਾਰੀ ਜਾਂਦਾ। ਐ ਜਿਹਾ ਚਸਕਾ ਪਿਆ।
ਆ ਗਈ ਬਈ। ਇਹ ਕਿਹੜਾ ਹੁੰਦੀ ਯਾਰ?
ਆ ਗਈ ਬਈ। ਉਹ ਸੱਚੀ ਬੋਲਦਾ ਰਾਤ ਨੂੰ?
ਨਹੀਂ ਬੋਲਦਾ।
ਅੱਜ ਇਹੀ ਦੇਖਣਾ ਹੈ।
ਇਹਨੂੰ ਗੱਭੇ ਪਾਓ, ਇਹਦੇ ਪੂਰਾ ਵੇਟ ਆ ਜੀ ਬੋਲਿਆ।
ਪਹਿਲਾਂ ਵੀਡੀਓ ਬਣਾਉਣੀ ਸੀ।
ਉਹ ਰਹਿਣ ਦੇ।
ਪਰ ਆਹ ਵੀ ਲੱਗ ਜਾਣਾ ਚਾਰਜਰ। ਲੱਗ ਗਿਆ। ਹੁਣ ਕਰਾਉਂਗਾ।